ਤੁਸੀਂ ਆ ਕੇ ਕਿਰਪਾਨਾਂ ਨਾਲ ਮਾਰ ਦੋਗੇ, ਕਿਰਪਾਨਾਂ ਨਾਲ ਵੱਢ ਦੋਗੇ।
ਸੰਘਰਸ਼ ਹੀ ਕਰਦਾ ਹਿੰਦੂ। ਹਿੰਦੂ ਹੋਰ ਕੀ, ਹਿੰਦੂ ਦੇ ਪੱਲੇ ਕੀ ਰਹਿ ਗਿਆ ਵਿਚਾਰੇ ਦੇ? ਕਿਰਪਾਨਾਂ ਖਾਓ, ਧਰਨੇ ਲਾਓ, ਘਰ ਨੂੰ ਜਾਓ।
ਇਹਨਾਂ ਨੀਲੇ ਬਾਣੇ 'ਚ ਘੁੰਮ ਰਹੇ ਅੱਤਵਾਦੀਆਂ ਨੂੰ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ? ਦੋ ਮੁਲਜ਼ਮ ਹਜੇ ਵੀ ਬਾਕੀ ਨੇ। ਸਾਡੀ ਇੱਕੋ ਇੱਕ ਡਿਮਾਂਡ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਪਿਛਲੇ ਸਾਲ 5 ਜੁਲਾਈ 2024 ਨੂੰ ਐਸੀ ਜਗ੍ਹਾ ਤੇ ਜਿੱਥੇ ਆਪਾਂ ਬੈਠੇ ਆਂ, ਪੰਜ ਚਾਰ ਨਿਹੰਗਾਂ ਨੇ ਮੇਰੇ ਉੱਤੇ ਕਿਰਪਾਨਾਂ ਨਾਲ ਹਮਲਾ ਕੀਤਾ, ਲਗਭਗ ਮਾਰ ਕੇ ਸਿੱਟ ਗਏ। ਉਹਦਾ ਇਨਸਾਫ ਇੱਕ ਸਾਲ ਹੋ ਗਿਆ, ਹਲੇ ਤੱਕ ਸਾਨੂੰ ਨਹੀਂ ਮਿਲਿਆ। ਜਿਹੜੇ ਫੜੇ ਸੀ ਉਹਨਾਂ ਦੀਆਂ ਜ਼ਮਾਨਤਾਂ ਹੋ ਰਹੀਆਂ ਕ੍ਰਮਵਾਰ, ਔਰ ਜਿਹੜੇ ਭੱਜੇ ਹੋਏ ਆ ਉਹ ਹਲੇ ਤੱਕ ਇਹਨਾਂ ਕੋਲ ਫੜੇ ਨਹੀਂ ਗਏ। ਇਹ ਉਹਦੇ ਰੋਸ ਦੇ ਵਿੱਚ ਅੱਜ shiv sena punjab ਔਰ ਹਿੰਦੂ ਸੰਗਠਨਾਂ ਨੇ ਮਿਲ ਕੇ ਜਿਹੜਾ ਧਰਨਾ ਲਾਤਾ। ਇਹ punjab ਦੇ ਅੰਦਰ ਹਿੰਦੂਆਂ ਨੂੰ ਇਨਸਾਫ ਨਹੀਂ ਮਿਲ ਸਕਦਾ। ਹਿੰਦੂ ਹੋਣਾ ਇੱਕ ਲਾਹਨਤ ਵਾਲਾ ਕੰਮ ਹੁੰਦਾ ਜਾ ਰਿਹਾ punjab ਦੇ ਅੰਦਰ। ਇਹ ਦੱਸਿਆ ਜਾ ਰਿਹਾ ਵੀ ਤੁਹਾਡੀ ਕੋਈ ਵੈਲਿਊ ਨਹੀਂ ਹੈਗੀ punjab 'ਚ, ਤੁਸੀਂ ਦੂਜੇ ਦਰਜੇ ਦੇ ਨਾਗਰਿਕ ਹੋ, ਤੁਹਾਡੀ ਕੋਈ ਵੈਲਿਊ ਨਹੀਂ ਹੈ punjab 'ਚ, ਤੁਸੀਂ ਨਿਕਲ ਜਾਓ। ਇਹ ਦੱਸੇ ਸਾਨੂੰ ਦਰਸਾਇਆ ਜਾ ਰਿਹਾ।
ਅੱਤਵਾਦ ਵੱਲ ਤੋਰਨਾ ਚਾਹੁੰਦੇ ਜਿਹੜੇ ਗੁੰਡੇ ਲੋਕ ਖਾਲਿਸਤਾਨ ਦੀ ਸੋਚ ਉੱਤੇ ਆ ਕੇ ਥਾਪਰ ਸਾਹਿਬ ਤੇ ਹਮਲਾ ਕੀਤਾ, ਉਹ ਉਹਨਾਂ ਚੋਂ ਤਿੰਨ ਬੰਦੇ ਅੱਜ ਵੀ ਫਰਾਰ ਨੇ। ਠੀਕ ਹੈ ਜੀ, ਸਿਕਿਉਰਿਟੀ ਨਾਮ ਤੇ ਥਾਪਰ ਸਾਹਿਬ ਨੂੰ ਸਿਰਫ ਲੋਲੀਪੌਪ। ਠੀਕ ਹੈ ਜੀ, ਐਡਾ ਵੱਡਾ ਹਮਲਾ ਹੋਇਆ ਹੋਵੇ ਔਰ ਐਡਾ ਵੱਡਾ ਅੱਤਵਾਦ ਪੀੜਤ ਹੋਵੇ, ਉਹਦੀ ਸੁਰੱਖਿਆ ਦਾ ਕੋਈ ਧਿਆਨ ਨਹੀਂ। ਪਰ ਜਿਹੜੇ ਤਿੰਨ ਮਾਸਟਰਮਾਈਂਡ ਹੈ, ਉਹ ਹਜੇ ਵੀ ਫਰਾਰ ਨੇ। ਕਿਆ ਹਜੇ ਉਹ ਥਾਪਰ ਸਾਹਿਬ ਨੂੰ ਦੁਬਾਰਾ ਟਾਰਗੇਟ ਕਰਨ ਦੀ ਪਲੈਨਿੰਗ ਕਰ ਰਹੇ ਨੇ? ਕਿਆ punjab 'ਚ ਕੋਈ ਹੋਰ ਹਿੰਦੂ ਲੀਡਰ ਮਾਰਨ ਦੀ ਪਲੈਨਿੰਗ ਹੋ ਰਹੀ ਹੈ? ਇਹ ਕੌਣ ਦੱਸੂਗਾ?
ਪਿਛਲੇ ਸਾਲ 5 ਜੁਲਾਈ 2024 ਨੂੰ ਐਸੀ ਜਗ੍ਹਾ ਤੇ ਜਿੱਥੇ ਆਪਾਂ ਬੈਠੇ ਆਂ, ਪੰਜ ਚਾਰ ਨਿਹੰਗਾਂ ਨੇ ਮੇਰੇ ਉੱਤੇ ਕਿਰਪਾਨਾਂ ਨਾਲ ਹਮਲਾ ਕੀਤਾ, ਲਗਭਗ ਮਾਰ ਕੇ ਸਿੱਟ ਗਏ। ਉਹਦਾ ਇਨਸਾਫ ਇੱਕ ਸਾਲ ਹੋ ਗਿਆ, ਹਲੇ ਤੱਕ ਸਾਨੂੰ ਨਹੀਂ ਮਿਲਿਆ। ਜਿਹੜੇ ਫੜੇ ਸੀ ਉਹਨਾਂ ਦੀਆਂ ਜ਼ਮਾਨਤਾਂ ਹੋ ਰਹੀਆਂ ਕ੍ਰਮਵਾਰ, ਔਰ ਜਿਹੜੇ ਭੱਜੇ ਹੋਏ ਆ ਉਹ ਹਲੇ ਤੱਕ ਇਹਨਾਂ ਕੋਲ ਫੜੇ ਨਹੀਂ ਗਏ। ਇਹ ਉਹਦੇ ਰੋਸ ਦੇ ਵਿੱਚ ਅੱਜ shiv sena punjab ਔਰ ਹਿੰਦੂ ਸੰਗਠਨਾਂ ਨੇ ਮਿਲ ਕੇ ਜਿਹੜਾ ਧਰਨਾ ਲਾਤਾ। ਤਿੰਨ ਵਿਅਕਤੀ ਫੜੇ ਸੀਗੇ, ਇੱਕ ਦੀ ਜ਼ਮਾਨਤ ਕਰਤੀ ਹੋ ਗਈ, ਇੱਕ ਨੇ ਲਾਈ ਹੋਈ ਆ, ਉਹਦੀ ਵੀ ਹੋ ਜੂਗੀ, ਕਿਉਂਕਿ punjab ਦੇ ਅੰਦਰ ਹਿੰਦੂਆਂ ਨੂੰ ਇਨਸਾਫ ਨਹੀਂ ਮਿਲ ਸਕਦਾ। ਹਿੰਦੂ ਹੋਣਾ ਇੱਕ ਲਾਹਨਤ ਵਾਲਾ ਕੰਮ ਹੁੰਦਾ ਜਾ ਰਿਹਾ punjab ਦੇ ਅੰਦਰ। ਇਹ ਦੱਸਿਆ ਜਾ ਰਿਹਾ ਵੀ ਤੁਹਾਡੀ ਕੋਈ ਵੈਲਿਊ ਨਹੀਂ ਹੈਗੀ punjab 'ਚ, ਤੁਸੀਂ ਦੂਜੇ ਦਰਜੇ ਦੇ ਨਾਗਰਿਕ ਹੋ, ਤੁਹਾਡੀ ਕੋਈ ਵੈਲਿਊ ਨਹੀਂ ਹੈ punjab 'ਚ, ਤੁਸੀਂ ਨਿਕਲ ਜਾਓ। ਇਹ ਦੱਸੇ ਸਾਨੂੰ ਦਰਸਾਇਆ ਜਾ ਰਿਹਾ। ਨਾ ਮੈਨੂੰ ਕੋਈ ਇਨਫੋਰਮੇਸ਼ਨ, ਨਾ ਕੋਈ ਮੈਨੂੰ ਸੰਮਣ। ਜਿਹਦੇ ਤੇ ਹਮਲਾ ਹੋਇਆ ਉਹਦਾ ਕੋਈ ਬਿਆਨ ਨਹੀਂ, ਕੋਈ ਕੁਛ ਨਹੀਂ, ਕੋਈ ਨਹੀਂ ਗੱਲ ਨਹੀਂ, ਕੋਈ ਬਾਤ ਨਹੀਂ। ਨਾ ਜੀ ਨਾ, ਮੇਰਾ ਕੋਈ ਬਿਆਨ ਹੀ ਨਹੀਂ ਹੋਇਆ। ਬਸ ਜਿਹੜੇ ਹਸਪਤਾਲ ਆ ਕੇ ਬਿਆਨ ਕਰਾ ਕੇ ਕਾਪੀ ਉਹ ਮੇਰੇ ਕੋਲ ਸਾਈਨ ਕਰਾ ਕੇ ਲੈ ਗਏ, ਬਸ। ਮੁੜ ਕੇ ਕੋਈ ਕੋਰਟ ਦੇ ਵਿੱਚ ਮੈਨੂੰ ਨਹੀਂ ਪਤਾ ਕਿਹੜੀ ਕੋਰਟ 'ਚ ਕੇਸ ਚੱਲ ਰਿਹਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਿਲਕੁਲ ਨਹੀਂ, ਮੈਮੋਰੰਡਮ ਕੋਈ ਨਹੀਂ, ਸਾਡਾ ਰੋਸ਼ ਹੈ। ਮੈਮੋਰੰਡਮ ਕਾਹਦਾ? ਮੈਮੋਰੰਡਮ ਦੇ ਦੇ ਕੇ ਅੱਜ ਤੱਕ ਸੰਘਰਸ਼ ਹੀ ਕਰਦੇ ਆ ਰਹੇ ਆ, ਮਿਲਿਆ ਥੋੜੀ ਆ ਕੁਛ। ਸੰਘਰਸ਼ ਹੀ ਕਰ ਰਿਹਾ ਹਿੰਦੂ ਤਾਂ, ਹਰ ਵੇਲੇ ਸੰਘਰਸ਼ ਹੀ ਕਰਦਾ, ਸੰਘਰਸ਼ ਹੀ ਕਰਦਾ ਹਿੰਦੂ। ਹਿੰਦੂ ਹੋਰ ਕੀ, ਹਿੰਦੂ ਦੇ ਪੱਲੇ ਕੀ ਰਹਿ ਗਿਆ ਵਿਚਾਰੇ ਦੇ?
ਕਿਰਪਾਨਾਂ ਖਾਓ, ਧਰਨੇ ਲਾਓ, ਘਰ ਨੂੰ ਜਾਓ। ਸੁਣਦੇ ਨਹੀਂ, ਤੁਸੀਂ ਸੁਣਵਾ ਦਿਓ, ਸੁਣਦੇ ਹੀ ਨਹੀਂ। ਸੁਣਨ ਤਾਂ ਗੱਲ ਹੈ ਨਾ, ਸੁਣਦੇ ਹੀ ਨਹੀਂ। ਸਾਡੇ ਵੇਲੇ ਉਹਨਾਂ ਦੇ ਕੰਨ ਬੰਦ ਹੋ ਜਾਂਦੇ ਆ।
ਸਭ ਤੋਂ ਵੱਡਾ ਰੋਸ ਜੀ ਸਾਡਾ ਇਹ ਹੈ, ਸਾਡੇ ਭਰਾ ਦੇ ਸਿਰਾਂ ਦੇ ਉੱਤੇ ਮਾਰੀਆਂ ਕਿਰਪਾਨਾਂ, ਸਾਡੇ ਭਰਾ ਦੇ ਮਾਰੀਆਂ ਕਿਰਪਾਨਾਂ, ਸਰੀਰ ਤੇ ਪਾਏ ਫੱਟ, ਕੰਨੋਂ ਖੂਨੋਂ ਖੂਨ ਕੀਤਾ ਸਰੀਰ। ਅੱਜ ਦਾ ਦਿਨ, ਅੱਜ ਦਾ ਸਮਾਂ ਇਹੋ ਹੀ ਦਿਨ ਹੈ, ਉਹੀ ਸਮਾਂ ਆ ਵੀ ਸਾਡੇ ਸੰਦੀਪ ਥਾਪਰ ਸਾਡੇ ਵੱਡੇ ਭਰਾ ਦੇ ਉੱਤੇ ਇਸੇ ਰੋਡ ਦੇ ਤੁਹਾਡੇ ਬੈਕ ਸਾਈਡ ਦੇ ਉੱਤੇ ਤੇ ਨਿਹੰਗਾਂ ਵੱਲੋਂ, ਗੁੰਡਾ ਅਨਸਰ ਨਿਹੰਗਾਂ ਵੱਲੋਂ ਵੀ ਜਿਹੜੇ ਗੁੰਡੇ ਲੋਕ ਪੰਜਾਬ ਨੂੰ ਅੱਤਵਾਦ ਵੱਲ ਤੋਰਨਾ ਚਾਹੁੰਦੇ, ਜਿਹੜੇ ਗੁੰਡੇ ਲੋਕ ਖਾਲਿਸਤਾਨ ਦੀ ਸੋਚ ਉੱਤੇ ਆ ਕੇ ਥਾਪਰ ਸਾਹਿਬ ਤੇ ਹਮਲਾ ਕੀਤਾ, ਉਹ ਉਹਨਾਂ ਚੋਂ ਤਿੰਨ ਬੰਦੇ ਅੱਜ ਵੀ ਫਰਾਰ ਨੇ। ਤਿੰਨ ਬੰਦੇ ਦੀ ਗ੍ਰਿਫਤਾਰੀ ਅੱਜ ਵੀ ਨਹੀਂ ਹੋਈ ਔਰ ਜਿਹੜਾ ਮਾਸਟਰਮਾਈਂਡ ਹੈ ਉਹ ਅੱਜ ਵੀ ਖਰਾਬ ਹੋ ਗਿਆ। ਸੋਚੋ, ਐਡਾ ਵੱਡਾ ਥ੍ਰੈਟਿੰਗ ਪਰਸਨ ਹੋਵੇ, ਚੰਡੀਗੜ੍ਹ ਦਿੱਲੀ ਤੋਂ ਜਿਹਦੀ ਗੱਲ ਪਹੁੰਚੀ ਹੋਵੇ, ਵੱਡੇ ਵੱਡੇ ਚੰਡੀਗੜ੍ਹ ਅਫਸਰ ਇਨਵੋਲਵ ਹੋਣ, ਔਰ ਉਹਨਾਂ ਦੇ ਦੋ ਬੰਦੇ ਹਜੇ, ਤਿੰਨ ਬੰਦੇ ਹਜੇ ਫਰਾਰ ਨੇ ਮਾਸਟਰਮਾਈਂਡ। ਬੜੇ ਅਫਸੋਸ ਦੀ ਗੱਲ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਘੇਰੇ 'ਚ ਨਿਸ਼ਾਨੀ ਜਾਂਦਾ ਵੀ ਐਡੀ ਲਾਪਰਵਾਹੀ ਕਿਉਂ? ਅਸੀਂ ਦੇਖੋ, ਅਸੀਂ ਉਹ ਲੋਕ ਹਾਂ ਪ੍ਰਸ਼ਾਸਨ ਨੂੰ ਕੋਆਪਰੇਟ ਕਰਨ ਵਾਲੇ ਲੋਕ। ਪ੍ਰਸ਼ਾਸਨ ਵੀ ਸਾਡਾ, ਜਿਹੜੇ ਪੁਲਿਸ ਮੁਲਾਜ਼ਮ ਉਹ ਸਾਡੇ ਵੀਰ ਨੇ। ਸਾਡਾ ਪਹਿਲਾ ਅਧਿਕਾਰ ਉਹਨਾਂ ਦਾ ਵਿਸ਼ਵਾਸ ਕਰਨਾ, ਅਸੀਂ ਉਹਨਾਂ ਤੇ ਵਿਸ਼ਵਾਸ ਕੀਤਾ ਨਾ। ਥਾਪਰ ਸਾਹਿਬ ਕੋਲੇ ਪ੍ਰੋਪਰ ਸਿਕਿਉਰਿਟੀ ਆਈ, ਠੀਕ ਹੈ ਜੀ, ਸਿਕਿਉਰਿਟੀ ਨਾਮ ਤੇ ਥਾਪਰ ਸਾਹਿਬ ਨੂੰ ਸਿਰਫ ਲੋਲੀਪੌਪ, ਠੀਕ ਹੈ ਜੀ। ਐਡਾ ਵੱਡਾ ਹਮਲਾ ਹੋਇਆ ਹੋਵੇ ਔਰ ਐਡਾ ਵੱਡਾ ਅੱਤਵਾਦ ਪੀੜਤ ਹੋਵੇ, ਉਹਦੀ ਸੁਰੱਖਿਆ ਦਾ ਕੋਈ ਧਿਆਨ ਨਹੀਂ। ਦੂਸਰੀ ਗੱਲ, ਪੰਜਾਬ ਦੇ ਵਿੱਚ ਡੇ ਬਾਏ ਡੇ ਨਿਹੰਗਾਂ ਵੱਲੋਂ ਗੁੰਡਾਗਰਦੀ ਵੱਧ ਰਹੀ ਆ। ਕਿਸੇ ਦਾ ਗੁੱਟ ਵੱਢ ਰਿਹਾ, ਕਿਸੇ ਦਾ ਗਲਾ ਵੱਢ ਰਿਹਾ, ਕਿਸੇ ਦੀ ਬਾਂਹ ਵੱਢ ਰਿਹਾ, ਠੀਕ ਹੈ। ਅੰਮ੍ਰਿਤਪਾਲ ਮਹਿਰੋਂ ਵਰਗੇ ਲੋਕ ਜਿਹੜੇ ਕਤਲ ਕਰ ਰਹੇ ਨੇ, ਪਰ ਸਰਕਾਰ ਇਹਨਾਂ ਵੱਲ ਕਿਉਂ ਨਹੀਂ ਦੇਖਦੀ? ਔਰ ਜਿਹੜੇ ਤਿੰਨ ਮਾਸਟਰਮਾਈਂਡ ਥਾਪਰ ਸਾਹਿਬ ਦੇ ਕਤਲੇਆਮ, ਥਾਪਰ ਸਾਹਿਬ ਹਮਲਾ ਕਰਨ ਵਾਲੇ, ਉਹ ਤਾਂ ਆਪਣੇ ਕੋਲੋਂ ਮਾਰ ਗਏ ਸੀ। ਇਹ ਤਾਂ ਮਹਾਦੇਵ ਕਿਰਪਾਨਾਂ ਇਹਨਾਂ ਦੇ ਵਧੀ ਹੋਈ ਸੀ ਕਿ ਬਚ ਗਏ, ਠੀਕ ਹੈ। ਉਹ ਤਾਂ ਆਪਣਾ ਪੂਰਾ ਕੰਮ ਕਰ ਗਏ ਸੀ। ਇਹਦਾ ਸਿਰਫ ਤੇ ਪਾਠ ਪੂਜਾ ਭਗਤੀ ਆਪਾਂ ਲੋਕ ਕਰਦੇ ਆ, ਸਾਡਾ ਮਹਾਰਾਜ ਬੈਠੇ ਆ, ਸਾਡਾ ਹੱਥ ਰੱਖਿਆ ਸਿਰ ਤੋਂ ਉਹਨੇ। ਪਰ ਜਿਹੜੇ ਤਿੰਨ ਮਾਸਟਰਮਾਈਂਡ ਹੈ ਉਹ ਹਜੇ ਵੀ ਫਰਾਰ ਨੇ। ਕਿਆ ਹਜੇ ਉਹ ਥਾਪਰ ਸਾਹਿਬ ਨੂੰ ਦੁਬਾਰਾ ਟਾਰਗੇਟ ਕਰਨ ਦੀ ਪਲੈਨਿੰਗ ਕਰ ਰਹੇ ਨੇ? ਕਿਆ ਪੰਜਾਬ 'ਚ ਕੋਈ ਹੋਰ ਹਿੰਦੂ ਲੀਡਰ ਮਾਰਨ ਦੀ ਪਲੈਨਿੰਗ ਹੋ ਰਹੀ ਹੈ? ਇਹ ਕੌਣ ਦੱਸੂਗਾ? ਜਿਸ ਬੰਦੇ ਨੇ ਹਮਲਾ ਕਰਨਾ ਆ, ਉਹਨੇ ਕੋਈ ਨਾ ਕੋਈ ਬਹਾਨਾ ਲੱਭ ਲੈਣਾ। ਉਹਨੇ ਕਹਿਣਾ ਭਾਨੂੰ ਨਹੀਂ ਚੰਗਾ ਲੱਗਦਾ, ਕਿਸੇ ਨੇ ਕਹਿਣਾ ਵੀ ਪਿੰਡਾਂ 'ਚ ਚੰਗਾ ਲੱਗਦੇ, ਤੇ ਥਾਪਰ ਨੂੰ ਚੰਗਾ ਲੱਗਣਾ।
ਗੱਲ ਪਤਾ ਕੀ ਆ? ਗੱਲ ਪਤਾ ਕੀ ਤੁਹਾਨੂੰ
ਪਰ ਕੀ ਬਿਆਨ ਹੈ? ਕੀ ਬਿਆਨ ਹੈ? ਆਪਣੀ ਦੇਸ਼ ਦੀ, ਇੱਕ ਮਿੰਟ, ਆਪਣੇ ਦੇਸ਼।
ਕਿ ਜੇ ਆਪਣੇ ਦੇਸ਼ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਆਪਣੇ ਦੇਸ਼ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਮਾੜੀ ਆ? ਜੇ ਕੋਈ ਆਪਣੇ ਹਿੱਤ ਦੀ ਗੱਲ ਕਰਦਾ ਉਹ ਗਲਤ ਆ? ਲੋਕਤੰਤਰ ਆ, ਸਭ ਨੂੰ ਅਧਿਕਾਰ ਆ ਆਪਣੀ ਗੱਲ ਕਰਨ ਦਾ। ਇਹ ਥੋੜੀ ਆ ਤੁਸੀਂ ਆ ਕੇ ਕਿਰਪਾਨਾਂ ਨਾਲ ਮਾਰ ਦੋਗੇ, ਕਿਰਪਾਨਾਂ ਨਾਲ ਵੱਢ ਦੋਗੇ।
5 ਜੁਲਾਈ 2024 ਦਾ ਦਿਨ ਕੋਈ ਵੀ ਸਾਡਾ ਪੰਜਾਬ ਦਾ ਨਿਵਾਸੀ ਨਹੀਂ ਭੁੱਲਿਆ ਹੋਊਗਾ, ਜਿਹੜਾ ਪੰਜਾਬ ਨੂੰ ਪਿਆਰ ਕਰਦਾ, ਖਾਸ ਕਰਕੇ ਹਿੰਦੂ ਸਮਾਜ ਨੂੰ ਪਿਆਰ ਕਰਦਾ। ਸੰਦੀਪ ਥਾਪਰ ਤੇ ਜਿਹੜਾ ਹਮਲਾ ਹੋਇਆ ਸੀ, ਇਸੇ ਜਗ੍ਹਾ ਤੇ ਕੀਤਾ ਗਿਆ ਸੀ। ਨਿਹੰਗ ਬਾਣੇ 'ਚ ਆਏ ਅੱਤਵਾਦੀਆਂ ਦੁਆਰਾ ਸੰਦੀਪ ਥਾਪਰ ਨੂੰ ਤਾਂ ਆਪਣੇ ਵੱਲੋਂ ਮਾਰ ਕੇ ਜਾਨ ਤੇ ਸੁੱਟ ਦਿੱਤਾ ਗਿਆ ਸੀਗਾ, ਪਰ ਭਗਵਾਨ ਭੋਲੇਨਾਥ ਦੀ ਕਿਰਪਾ, ਮਾਂ ਕਾਲੀ ਦੀ ਕਿਰਪਾ, ਸੰਦੀਪ ਥਾਪਰ ਜੀ ਅੱਜ ਸਾਡੇ ਵਿੱਚ ਵਿਰਾਜਮਾਨ ਨੇ। ਬਿਲਕੁਲ ਅਸੀਂ ਕਹਿਣਾ ਚਾਹਾਂਗੇ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੇ ਅੱਤਵਾਦੀਆਂ ਨੂੰ ਨੱਥ ਪਾ ਲਈ, ਗੈਂਗਸਟਰਾਂ ਨੂੰ ਨੱਥ ਪਾ ਰਹੀ ਹੈ। ਇਹਨਾਂ ਨੀਲੇ ਬਾਣੇ 'ਚ ਘੁੰਮ ਰਹੇ ਅੱਤਵਾਦੀਆਂ ਨੂੰ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ? ਜਿਹੜੇ ਵੀ ਸੰਦੀਪ ਥਾਪਰ ਦੇ ਉੱਪਰ ਹਮਲਾ ਹੋਇਆ ਸੀ ਜਦੋਂ, ਉਦੋਂ ਤਿੰਨ ਪੰਜਾਬ ਪੁਲਿਸ ਦੁਆਰਾ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਸੀ, ਜਦ ਕਿ ਦੋ ਮੁਲਜ਼ਮ ਹਜੇ ਵੀ ਬਾਕੀ ਨੇ। ਸਾਡੀ ਇੱਕੋ ਇੱਕ ਡਿਮਾਂਡ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇੱਕ ਸਾਲ ਹੋ ਗਿਆ, ਦੋਸ਼ੀ ਹਜੇ ਵੀ ਬਾਹਰ ਹੈ। ਸੰਦੀਪ ਥਾਪਰ ਦੀ ਜਾਨ ਨੂੰ ਹਜੇ ਵੀ ਖਤਰਾ ਹੈ।
ਬਿਲਕੁਲ, ਇੱਕ ਦੀ ਜ਼ਮਾਨਤ ਹੋ ਗਈ ਹੈ, ਇੱਕ ਦੋ ਫਰਾਰ ਨੇ। ਦੁਆਰਤੀ ਸਰਕਾਰ ਚਾਹੁੰਦੀ ਹੈ ਵੀ ਸੰਦੀਪ ਥਾਪਰ ਬਚ ਕਿੱਦਾਂ ਗਿਆ, ਇਹ ਮਰਿਆ ਕਿਉਂ ਨਹੀਂ, ਤਾਂ ਹੀ ਉਹਨੂੰ ਜ਼ਮਾਨਤ ਦੇ ਦਿੱਤੀ। ਅਗਲੀ ਇੱਕ ਨੇ ਹੋਰ ਲਾਈ ਹੋਈ ਹੈ। ਇਸ ਕਰਕੇ ਜੇ ਕੋਈ ਸੋਚੇ ਵੀ ਮੈਂ ਕਿਰਪਾਨਾਂ ਮਾਰ ਕੇ ਕਿਸੇ ਨੂੰ ਮੈਨੂੰ ਚੁੱਪ ਕਰਾ ਲਊ, ਮੈਂ ਚੁੱਪ ਨਹੀਂ ਹੋਣਾ। ਮੈਂ ਆਪਣੇ ਸਮਾਜ ਦੀ ਆਵਾਜ਼ ਪਹਿਲਾਂ ਜਿੱਦਾਂ ਬੁਲੰਦੀ ਨਾਲ ਚੱਕਦਾ ਸੀ, ਉਦਾਂ ਹੀ ਚੱਕਦਾ ਰਹੂੰਗਾ।
ਅੱਜ ਇੱਕ ਸਾਲ ਹੋ ਗਿਆ ਪੂਰਾ, ਹਾਲੇ ਤੱਕ ਕੋਈ
ਕੋਈ ਦੁਆਰਤੀ ਡਿਵੈਲਪਮੈਂਟ ਨਹੀਂ, ਸਾਨੂੰ ਕੋਈ ਕੇਸ ਦੀ ਜਾਣਕਾਰੀ ਨਹੀਂ, ਜ਼ਮਾਨਤਾਂ ਵੀ ਹੋਈ ਜਾ ਰਹੀ ਹੈ, ਬੰਦੇ ਵੀ ਨਹੀਂ ਫੜੇ ਜਾ ਰਹੇ।
ਸੁਰੱਖਿਆ ਵੀ ਪ੍ਰੋਪਰ ਨਹੀਂ ਹੈ ਥਾਪਰ ਸਾਹਿਬ ਦੀ। ਦੇਖੋ ਜਾਵੇ, ਸੁਰੱਖਿਆ ਵੀ ਥਾਪਰ ਸਾਹਿਬ ਦੀ ਪ੍ਰੋਪਰ ਨਹੀਂ ਹੈ। ਜਿਵੇਂ ਥਾਪਰ ਸਾਹਿਬ ਉੱਤੇ ਹਮਲਾ ਹੋਇਆ ਸੀ, ਜਿੱਦਾਂ ਪੰਜਾਬ 'ਚ ਮਾਹੌਲ ਬਣਿਆ ਸੀ, ਜਿੱਦਾਂ ਹਰ ਇੱਕ ਪੰਜਾਬੀ ਹਿੰਦੂ ਦੇ ਮਨ 'ਚ ਦੁੱਖ ਸੀ, ਉਸ ਹਿਸਾਬ ਦੇ ਨਾਲ ਥਾਪਰ ਸਾਹਿਬ ਕੋਲੇ ਸਿਰਫ ਸੁਰੱਖਿਆ ਨਾਂ ਤੇ ਲੋਲੀਪੌਪ ਹੈ। ਔਰ ਦੂਸਰੀ ਗੱਲ, ਪਹਿਲੀ ਵਾਰ ਪੰਜਾਬ 'ਚ ਦੇਖਣ ਵਾਲਾ ਹੋਇਆ, ਅੱਗੇ ਸਰਕਾਰਾਂ ਕੀ ਕਰਦੀਆਂ ਸੀ, ਜੇ ਉਹ ਕੋਈ ਵਿਅਕਤੀ ਕਿਸੇ ਧਰਮ ਦੇ ਆਧਾਰ ਤੇ ਕਿਸੇ ਹੱਤਿਆ ਕਰਦਾ ਸੀਗਾ, ਉਹਨੂੰ ਪੰਜਾਬ ਡਿਸਟਰਬੈਂਸ ਦੇ ਮਾਹੌਲ ਦੇ ਆਧਾਰ ਤੇ ਉੱਤੇ ਪਰਚਾ ਹੁੰਦਾ ਸੀਗਾ, ਔਰ ਉਹ ਅੱਜ ਵੀ ਜੇਲ੍ਹਾਂ 'ਚ ਨੇ। ਜਿਵੇਂ ਜਗਤਾਰ ਸਿੰਘ ਹਵਾਰਾ, ਰਾਜੋਆਣਾ, ਭੁੱਲਰ, ਬੜੇ ਬੜੇ ਅੱਤਵਾਦੀ ਜੇਲ੍ਹਾਂ 'ਚ ਨੇ, ਉਹਨਾਂ ਦੀ ਜ਼ਮਾਨਤਾਂ ਨਹੀਂ ਹੋਈਆਂ। ਇਹ ਪਹਿਲੀ ਵਾਰ ਦੇਖਿਆ ਪੰਜਾਬ 'ਚ ਹੋਇਆ ਵਾ ਵੀ ਉਹਨਾਂ ਵਿਅਕਤੀਆਂ ਦੀਆਂ ਧਾਰਮਿਕ ਕੱਟੜਵਾਦੀਆਂ ਦੇ ਉੱਤੇ, ਖਾਲਿਸਤਾਨੀ ਲਹਿਰ ਦੇ ਉੱਤੇ ਥਾਪਰ ਤੇ ਹਮਲਾ ਹੋਇਆ ਔਰ ਅੱਜ ਜ਼ਮਾਨਤ ਲੈਂਦੇ ਫਿਰਦੇ ਨੇ।
ਥਾਪਰ ਦੇ ਉੱਤੇ ਹੋਇਆ ਸੀ ਜਿਹੜਾ ਇਹਦੇ ਸੱਟਾਂ ਲੱਗੀਆਂ ਹੋਈਆਂ ਨੇ, ਉਹਦੇ ਵਿੱਚ ਜੋ ਤਿੰਨ ਦੋਸ਼ੀ ਫੜੇ ਗਏ ਸੀ ਹੈਗੇ। ਇੱਕ ਦੋਸ਼ੀ ਜਿਹੜਾ ਪੀਓ ਵੀ ਆ, but we are going behind him, ਉਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, maybe he will be arrested soon. ਤੇ ਇਸ ਤੋਂ ਇਲਾਵਾ ਇਹ ਸੀ ਕਹਿ ਰਹੇ ਵੀ ਇੱਕ ਉਹਨਾਂ ਜੋ ਦੋਸ਼ੀ ਦੀ ਹਾਈ ਕੋਰਟ ਤੋਂ ਬੇਲ ਹੋ ਗਈ ਆ। ਹੁਣ ਹਾਈ ਕੋਰਟ ਦੇ ਵਿੱਚ ਤੋਂ ਉਹਨਾਂ ਦਾ ਮੈਟਰ ਆ, ਸਾਡੇ ਕੋਲੋਂ ਜੋ ਚਲਾਨ ਟੂ ਕੋਰਟ ਹੋ ਜਾਂਦਾ, ਉਸ ਤੋਂ ਦੜੀ ਤੋਂ ਪੁਲਿਸ ਦੀ ਤਫਤੀਸ਼ ਤਾਂ ਖਤਮ ਹੋ ਗਈ। ਪੁਲਿਸ ਨੇ ਤਾਂ ਆਪਣਾ ਉਹਨੂੰ ਕਰਕੇ ਉਹਨੂੰ ਮੁਕੱਦਮੇ ਨੂੰ ਟੂ ਕੋਰਟ ਕਰਾਤਾ ਹੋਇਆ। ਤੇ ਬਾਕੀ ਖੈਰ ਨਹੀਂ, ਉਹਦਾ ਵੀ ਵੈਰੀਫਾਈ ਕਰ ਲੈਣੇ ਵੀ ਉਹਦੇ ਚ ਕੀ ਕੀ ਕੀਤਾ ਜਾ ਸਕਦਾ, ਜਿਹੜਾ ਇੱਕ ਰਹਿੰਦਾ ਉਹਨੂੰ ਅਰੈਸਟ ਕਰ।